ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਤੋ ਅੱਜ ਸ਼੍ਰੀ ਸਿੱਧ ਜੋਗੀ ਬਾਬਾ ਬਾਲਕਨਾਥ ਪ੍ਰਭਾਤ ਮੰਦਿਰ ਦੇ ਵਿੱਚ ਮਾਂ ਕਾਲਕਾ ਜੀ ਚੌਂਕੀ ਹੋ ਰਹੀ ਹੈ। ਮਾਂ ਕਾਲਕਾ ਜੀ ਪਰਿਵਾਰ ਵੱਲੋਂ ਔਰ ਚਿੰਤਪੁਰਨੀ ਲੰਗਰ ਕਮੇਟੀ ਵੱਲੋਂ ਸਾਰੇ ਬੱਚਿਆਂ ਨੇ ਮਿਲ ਕੇ ਇਹ ਮਹਾਰਾਣੀ ਚੌਂਕੀ ਕਰਾਈ ਹੈ। ਤੋ ਸਾ ਦੂਰੋਂ ਨੇੜਿਓਂ ਸਾਰੇ ਜਿੰਨੇ ਵੀ ਮਹਿਮਾਨ ਪਹੁੰਚੇ ਨੇ, ਸਾਰੇ ਮਹਾਰਾਣੀ ਦਾ ਆਸ਼ੀਰਵਾਦ ਲੈਣ ਵਾਸਤੇ, ਤੋ ਸੁੰਦਰ ਸੁੰਦਰ ਭੇਟਾਂ ਗਾਉਣ ਵਾਸਤੇ ਅੱਜ ਅਮਿਤ ਧਰਮਕੋਟੀ ਜੀ ਪਹੁੰਚੇ ਨੇ। ਤੇ ਉਹ ਤੋਂ ਪਹਿਲਾਂ ਹਾਜ਼ਰੀ ਲਗਾਈ ਹੈ ਵਿੱਕੀ ਸ਼ਾਹ ਜੀ ਨੇ। ਤੋ ਬਹੁਤ ਹੀ ਅੱਜ ਭਾਗਾਂ ਭਰਿਆ ਦਿਨ ਹੈ। ਤੋ ਮੈਂ ਮਹਾਰਾਣੀ ਅੱਗੇ ਇਹ ਅਰਦਾਸ ਕਰਦਾ ਕਿ ਸਾਰੇ ਬੱਚਿਆਂ ਦੇ ਮਹਾਰਾਣੀ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ, ਤਾਂ ਕਿ ਆਪਾਂ ਹਰ ਸਾਲ ਇਸੇ ਤਰ੍ਹਾਂ ਹੀ ਮਹਾਰਾਣੀ ਦਾ ਪ੍ਰਚਾਰ ਕਰਦੇ ਰਹੀਏ। ਜੈ ਮਾਤਾ ਦੀ।
ਜੈਕਾਰਾ ਮਾਂ ਕਾਲਕਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਮਾਂ ਕਾਲਕਾ ਜੀ ਦੀ ਦੂਸਰੀ ਵਿਸ਼ਾਲ ਚੌਂਕੀ ਜੋ ਕਿ ਅੱਜ ਸਿੱਧ ਜੋਗੀ ਬਾਬਾ ਬਾਲਕਨਾਥ ਮੰਦਿਰ ਪ੍ਰਭਾਤ ਵਿਖੇ ਸੰਪੰਨ ਹੋਈ ਆ, ਜੋ ਕਿ ਮਾਂ ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਇਹ ਦੂਸਰੀ ਵਿਸ਼ਾਲ ਚੌਂਕੀ ਤੇ ਭਗਤ ਪ੍ਰਵੀਨ ਠਾਕੁਰ ਜੀ ਦੀ ਅਗਵਾਈ ਦੇ ਹੇਠ ਹੋਈ ਆ। ਤੇ ਮਾਈ ਤੇ ਬਾਬਾ ਜੀ ਦੀ ਇੰਨੀ ਵਧੀਆ ਕਿਰਪਾ ਰਹੀ ਕਿ ਸੰਗਤ ਦਾ ਤੇ ਸਾਰਿਆਂ ਦਾ ਬਹੁਤ ਸਹਿਯੋਗ ਮਿਲਿਆ, ਜਿਸ ਵਿੱਚ ਸਹਿਯੋਗੀ ਸੰਸਥਾ ਫੂਡ ਫੋਰ ਨੀਡੀ ਪੀਪਲ ਤੇ ਲਾਡਲੇ ਮਾਂ ਚਿੰਤਪੁਰਨੀ ਦਾ ਵਿਸ਼ੇਸ਼ ਤੌਰ ਤੇ ਯੋਗਦਾਨ ਰਿਹਾ, ਜਿਸ ਵਿੱਚ ਚਾਰ ਸ਼- ਨਾਮੀ ਸਿੰਗਰ ਕਰਨ ਬੇਦੀ ਜੀ, ਸਿੰਗਰ ਵਿੱਕੀ ਸ਼ਾਹ ਜੀ, ਸਿੰਗਰ ਅਮਿਤ ਧਰਮਕੋਟੀ ਜੀ ਤੇ ਵੰਸ਼ਿਕਾ ਮਾਂ ਦੀ ਲਾਡਲੀ ਨੇ ਮਾਂ ਦਾ ਗੁਣਗਾਨ ਕਰਕੇ ਭਗਤਾਂ ਨੂੰ ਮਾਂ ਦੇ ਚਰਨਾਂ ਦੇ ਨਾਲ ਜੋੜਨ ਦੀ ਕਿਰਪਾਲਤਾ ਕੀਤੀ। ਜੈਕਾਰਾ ਮਾਂ ਕਾਲਕਾ ਜੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਮਾਂ ਮਾਈ ਦੇ ਪਾਵਨ ਨਵਰਾਤਰੇ, ਇੰਨੇ ਪਵਿੱਤਰ ਦਿਨ ਦੇ ਅੱਜ ਸਾਰੇ ਸ਼ਹਿਰ 'ਚ ਜਿਵੇਂ ਅੱਜ ਆਏ ਹਾਂ ਅਸੀਂ, ਅੱਜ ਤਿੰਨ ਚਾਰ ਜਗ੍ਹਾ ਤੋਂ ਹੋ ਕੇ ਆਏ ਹਾਂ, ਇੱਕ ਜਗ੍ਹਾ ਹੋਰ ਜਾਣਾ ਹੈ। ਤੇ ਗਣਪਤੀ ਬੱਪਾ ਜੀ, ਮਾਤਾ ਰਾਣੀ ਦੇ ਦਰਬਾਰ 'ਚ ਇਸੇ ਤਰ੍ਹਾਂ ਸੰਗਤਾਂ ਆਉਂਦੀਆਂ, ਮੇਲੇ ਲੱਗੇ ਰਹਿਣ, ਮਾਂ ਬਾਈ ਇਸੇ ਤਰ੍ਹਾਂ ਭਗਤਾਂ ਨੂੰ ਆਸ਼ੀਰਵਾਦ ਦਿੰਦੇ ਰਹਿਣ। ਸਾਡੇ ਰਾਜਾ ਕੇ ਸਾਰੇ ਦਰਬਾਰ ਦੀ ਟੀਮ ਨੂੰ, ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਹੋਵੇ। ਇਸ ਤਰ੍ਹਾਂ ਦੇ ਉਪਰਾਲੇ ਸਾਡੇ ਸਮਾਜ ਨੂੰ ਜੋੜਨ ਲਈ, ਬੱਚਿਆਂ ਨੂੰ ਸਮਾਜ ਨੂੰ ਜੋੜਨ ਲਈ ਹੁੰਦੇ ਆ ਤੇ ਇਸੇ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣ।
ਕੋਈ ਮੈਸੇਜ ਕੀ ਦੇਣਾ ਚਾਹੁੰਦੇ ਹੋ ਲੁਧਿਆਣਾ ਵਾਸੀਆਂ ਨੂੰ?
ਅੱਜ ਪਾਵਨ ਨਰਾਤਿਆਂ ਦੇ ਦਿਨ ਹੈ। ਪਹਿਲਾਂ ਤਾਂ ਸਾਰੇ ਰਾਜਾ ਕੇ ਦਰਬਾਰ ਦੀ ਸਾਰੀ ਟੀਮ ਵੱਲੋਂ ਤੁਹਾਡੇ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਨਵਰਾਤਰਿਆਂ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਇਸੇ ਤਰ੍ਹਾਂ ਹੀ ਮਾਂ ਦਾ ਆਸ਼ੀਰਵਾਦ ਘਰ ਘਰ 'ਚ ਮਿਲਦਾ ਰਹੇ ਤੇ ਹਰ ਜਗ੍ਹਾ ਇਸੇ ਤਰ੍ਹਾਂ ਹੀ ਮਾਤਾ ਦੇ ਜੈਕਾਰੇ ਗੂੰਜਦੇ ਰਹਿਣ।
ਜੀ ਦਾ ਆਸ਼ੀਰਵਾਦ ਦੇ ਨਾਲ, ਸਾਡੇ ਪ੍ਰਵੀਨ ਠਾਕੁਰ ਜੀ ਦੇ ਆਸ਼ੀਰਵਾਦ ਦੇ ਨਾਲ ਇਸ ਮੰਦਿਰ ਦੇ ਵਿੱਚ ਪ੍ਰੋਗਰਾਮ ਅੱਜ ਮਾਂ ਮਾਈ ਦਾ ਜਾਗਰਣ ਰੱਖਿਆ ਗਿਆ ਹੈ, ਮਾਂ ਮਾਈ ਦੀ ਚੌਂਕੀ। ਇਸੇ ਤਰ੍ਹਾਂ ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ ਤੇ ਇਸ ਦਰਬਾਰ ਦੇ ਆ ਕੇ ਆਪਣੀ ਹਾਜ਼ਰੀ ਲਵਾਉਣ ਲੋਕੀ, ਮੰਦਿਰ ਦੇ ਵਿੱਚ ਸੇਵਾ ਕਰਨ। ਜੈ ਮਾਤਾ ਦੀ, ਜੈ ਬਾਬੇ ਦੀ।
जय माता दी, जय माँ काली जी। आज परिवार कालका माई की तरफ से सभी भाई बहनों के साथ से आज महारानी जी की दूसरी विशाल चौकी बड़ी ही धूमधाम से संपूर्ण हुई है। मैं तहे दिल से अपने सभी भाई बहनों का, सभी सेवादारों का दिल से शुक्रिया अदा करती हूँ। इसी तरह हर साल महारानी जी की चौकी और महारानी जी का गुणगान होता रहे। ये न्यू सुभाष नगर प्रभात मंदिर भगत प्रवीण ठाकुर जी की अगुवाई में हुई है। मैं बाबा जी से भी यही अरदास करती हूँ, यही कामना करती हूँ कि अपने आशीर्वाद हमेशा हमारे सिर पर ऐसे ही बनाए रखें। जय माता दी।
ਜੈਕਾਰਾ ਮਾਤਾ ਕਾਲਕਾ ਜੀ ਦਾ, ਦਰਬਾਰ ਕੀ ਜੈ। ਮਾਂ ਕਾਲਕਾ ਦੇ ਆਸ਼ੀਰਵਾਦ ਦੇ ਨਾਲ ਅੱਜ ਇੱਕ ਵਾਰੀ ਫੇਰ ਪਰਿਵਾਰ ਕਾਲਕਾ ਮਾਈ ਦੇ ਵੱਲੋਂ ਮਾਤਾ ਰਾਣੀ ਦੀ ਚੌਂਕੀ ਕਰਵਾਈ ਗਈ ਹੈ ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਆਪਣੇ ਹਿੰਦੂ ਧਰਮ ਦੀ ਸੰਸਕ੍ਰਿਤੀ ਨੂੰ ਅੱਗੇ ਵਧਾਉਣ ਲਈ ਸਾਡੇ ਯੂਥ ਦੇ ਵਿੱਚੋਂ, ਜੋ ਕਿ ਸਪੈਸ਼ਲੀ ਇੱਦਾਂ ਦੇ ਲੋਕ ਜੋ ਕਿ ਆਪਾਂ ਕਹੀਏ ਕਿ ਇੱਕ ਬਿਲਕੁਲ ਅਲੱਗ ਤਰ੍ਹਾਂ ਦੀ ਸੁਸਾਇਟੀ ਤੋਂ ਇੱਕਦਮ ਭਗਤੀ ਵਾਲੇ ਪਾਸੇ ਆਏ। ਜੋਤੀ ਉਸ ਚੀਜ਼ ਦੀ ਮਸ- ਮਿਸਾਲ ਹੈ, ਕਿਉਂਕਿ ਹੈਰਾਨ ਹੁੰਦੇ ਹਾਂ ਅਸੀਂ ਦੇਖ ਕੇ ਕਿ ਇੰਨੀ ਭਗਤੀ ਇੱਕਦਮ ਤੋਂ ਇਨਸਾਨ ਦੇ ਅੰਦਰ ਸਾਲ ਦੋ ਸਾਲ ਦੇ ਵਿੱਚ, ਔਰ ਮਹਾਮਾਈ ਦਾ ਆਸ਼ੀਰਵਾਦ ਔਰ ਜੋ ਰੰਗ ਲਗਾਏ ਆ ਮਹਾਮਾਈ ਨੇ, ਕੋਈ ਰੀਸ ਨਹੀਂ ਉਹਦੀ। ਮਹਾਮਾਈ ਆਪਣਾ ਆਸ਼ੀਰਵਾਦ ਇਹਨਾਂ ਦੇ ਪਰਿਵਾਰ ਤੇ, ਵਰੁਣ ਜੈਨ ਭਈਆ ਦੇ ਪਰਿਵਾਰ ਤੇ, ਹਿਮੇਸ਼ ਦੇ ਪਰਿਵਾਰ ਤੇ, ਸਭ ਤੇ ਬਣਾਈ ਰੱਖੇ। ਜੈ ਮਾਤਾ ਦੀ।
ਹਾਂਜੀ, ਸਾਰਿਆਂ ਨੂੰ ਜੈ ਮਾਤਾ ਦੀ। ਸੋ ਮੈਂ ਤੁਹਾਡਾ ਆਪਣਾ ਅਮਿਤ ਧਰਮਕੋਟੀ। ਸੋ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਅਸੀਂ ਪ੍ਰਭਾਤ ਮੰਦਿਰ ਦੇ ਵਿੱਚ ਆਏ ਹਾਂ, ਜਿੱਥੇ ਮਾਂ ਕਾਲਕਾ ਪਰਿਵਾਰ ਵੱਲੋਂ ਜਿਹੜੀ ਮਾਂ ਭਗਵਤੀ ਦੇ ਨਾਮ ਦੀ, ਮਾਂ ਕਾਲੀ ਦੇ ਨਾਮ ਦੀ ਚੌਂਕੀ ਕਰਵਾਈ ਜਾ ਰਹੀ ਹੈ ਔਰ ਜਿਹਦੇ ਵਿੱਚ ਮੈਂ ਹਾਜ਼ਰੀ ਭਰਨ ਵਾਸਤੇ ਇੱਥੇ ਆਇਆ। ਬਹੁਤ ਸਾਰੀਆਂ ਸੰਗਤਾਂ ਲੁਧਿਆਣੇ ਸ਼ਹਿਰ ਤੋਂ, ਬਹੁਤ ਸਾਰੀਆਂ ਮਹਿਨਾਜ਼ ਹਸਤੀਆਂ ਜਿਨ੍ਹਾਂ ਨੇ ਮਹਾਰਾਣੀ ਦੇ ਚਰਨਾਂ 'ਚ ਆ ਕੇ ਮੱਥਾ ਟੇਕਿਆ ਔਰ ਪ੍ਰਭਾਤ ਮੰਦਿਰ ਦੇ ਗੱਦੀ ਨਸ਼ੀਨ ਭਗਤ ਪ੍ਰਵੀਨ ਠਾਕੁਰ ਜੀ ਮਹਾਰਾਜ ਉਹ ਵੀ ਬੈਠੇ ਨੇ ਔਰ ਮਾਂ ਕਾਲਕਾ ਪਰਿਵਾਰ ਸਾਰਿਆਂ ਨੇ ਵੱਧ ਚੜ੍ਹ ਕੇ ਬੜੀ ਸ਼ਿੱਦਤ ਨਾਲ ਬੜੀ ਵੱਡੀ ਸੇਵਾ ਮਹਾਰਾਣੀ ਦੀ ਉਹਨਾਂ ਨੇ ਬੜੀ ਖੁਸ਼ੀਆਂ ਨਾਲ ਇਹ ਚੌਂਕੀ ਸਾਰੇ ਕਰਵਾ ਰਹੇ ਨੇ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਮਹਾਰਾਣੀ ਸਭ ਨੂੰ ਖੂਬ ਖੁਸ਼ੀਆਂ ਨਾਲ ਝੋਲੀਆਂ ਭਰੇ ਮਹਾਰਾਣੀ। ਜੈ ਮਾਤਾ ਦੀ।